ਲਓ ਵੀ ਮਿੱਤਰੋ, ਆਓ ਤੁਹਾਨੂੰ ਇੱਕ ਪੰਜਾਬ ਦਾ ਐਸਾ ਪਿੰਡ ਦਿਖਾਉਂਦੇ ਆ ਜਿੱਥੇ ਨਾ ਤਾਂ ਸੜਕ ਹੈ, ਨਾ ਕੋਈ ਦੁਕਾਨ, ਨਾ ਇਹਨਾਂ ਕੋਲੇ ਕੋਈ ਜ਼ਮੀਨ ਹੈ, ਨਾ ਇਹ ਕੰਮਕਾਰ ਆ। ਹਰ ਰਾਤ ਇਹ ਬੜੀ ਔਖੀ ਗੁਜ਼ਾਰਦੇ ਨੇ ਕਿਉਂਕਿ ਜੰਗਲ ਦੇ ਵਿੱਚ ਰਹਿੰਦੇ ਨੇ ਅਤੇ ਰਾਤ ਨੂੰ ਇਹਨਾਂ ਨੂੰ ਸ਼ੇਰ, ਚੀਤੇ, ਇਹਨਾਂ ਸਭ ਦਾ ਡਰ ਸਤਾਉਂਦਾ ਕਿਉਂਕਿ ਇਹਨਾਂ ਦਾ ਬਹੁਤ ਵੱਡਾ ਨੁਕਸਾਨ ਚੀਤੇ ਵਗੈਰਾ ਕਰ ਜਾਂਦੇ ਨੇ ਇਹਨਾਂ ਦੇ ਡੰਗਰ ਪਸ਼ੂ ਦਾ। ਇਹ ਕਹਿੰਦੇ ਕਿ ਹੁਣ ਤਾਂ ਅੱਧਾ ਪਿੰਡ ਖਾਲੀ ਹੋ ਗਿਆ, ਘਰਾਂ ਦੇ ਘਰ ਖਾਲੀ ਹੋ ਗਏ, ਲੋਕ ਇਹ ਪਿੰਡ ਛੱਡ ਕੇ ਇੱਥੋਂ ਚਲੇ ਗਏ ਕਿਉਂਕਿ 77 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਕਿਸੇ ਨੇ ਇਹਨਾਂ ਦੀ ਸਾਰ ਨਹੀਂ ਲਈ, ਕੋਈ ਵੀ ਸੁੱਖ ਸੁਵਿਧਾ ਨਹੀਂ ਹੈਗੀ। ਜਦੋਂ ਵੋਟਾਂ ਆਉਂਦੀਆਂ ਨੇ, ਕਹਿੰਦੇ ਨੇ ਕਿ ਲੋਕ ਵਾਅਦੇ ਕਰ ਜਾਂਦੇ ਨੇ, ਪਰ ਇਹਨਾਂ ਕੋਲ ਪਿੰਡ ਨੂੰ ਜਾਣ ਲਈ ਇੱਕ ਸੜਕ ਤੱਕ ਨਹੀਂ ਹੈਗੀ, ਉਹ ਵੀ ਕੱਚੇ ਰਸਤਿਆਂ ਥਾਈਂ ਜਾਣਾ ਪੈਂਦਾ। ਬਾਈ, ਜਦੋਂ ਕਦੇ ਤੁਹਾਡਾ ਗੇੜਾ ਲੱਗਿਆ ਹੁਸ਼ਿਆਰਪੁਰ ਏਰੀਆ ਦੇ ਵਿੱਚ ਤਾਂ ਕੋਟ ਪਟਿਆਲ ਪਿੰਡ ਜ਼ਰੂਰ ਜਾ ਕੇ ਆਇਓ, ਤੁਹਾਨੂੰ ਪਤਾ ਲੱਗੂਗਾ ਕਿ ਕਿਸ ਤਰੀਕੇ ਦੇ ਨਾਲ ਇਹ ਲੋਕ ਜ਼ਿੰਦਗੀ ਗੁਜ਼ਾਰ ਰਹੇ ਨੇ।
ਸਤਿ ਸ਼੍ਰੀ ਅਕਾਲ ਮਿੱਤਰੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੱਟ ਬਾਬੇ ਟੈਲੀਵਿਜ਼ਨ। ਬਾਈ, ਅੱਜ ਮੈਂ ਖੜਿਆ ਕੋਟ ਪਟਿਆਲ ਪਿੰਡ। ਲੱਗਦਾ ਤਾਂ ਇਹ ਪੰਜਾਬ ਦਾ ਪਿੰਡ ਹੈ, ਪਰ ਬਿਲਕੁਲ ਟੁੱਟਿਆ ਹੋਇਆ, ਪੰਜਾਬ ਦੇ ਨਾਲ ਕੋਈ ਕਨੈਕਸ਼ਨ ਨਹੀਂ ਹੈਗਾ, ਕੋਈ ਸਹੂਲਤਾਂ ਨਹੀਂ ਹੈਗੀਆਂ ਇੱਥੇ। ਲੋਕ ਇੱਥੋਂ ਛੱਡ ਛੱਡ ਕੇ ਜਾ ਰਹੇ ਨੇ, ਮਤਲਬ ਇਹ ਕਾਫੀ ਉਚਾਈ ਤੇ ਆ, ਥੱਲੇ ਜਾ ਰਹੇ ਨੇ। ਹੁਸ਼ਿਆਰਪੁਰ ਵਗ ਗਿਆ ਕੋਈ ਜਾਂ ਕਿਤੇ ਹੋਰ ਵਗ ਗਿਆ ਨੌਕਰੀ ਪੇਸ਼ੇ ਵਾਲਾ ਬੰਦਾ। ਇੱਥੇ ਨੂੰ ਦਿੱਕਤਾਂ ਬਹੁਤ ਨੇ, ਕਾਫੀ ਪਰੇਸ਼ਾਨੀਆਂ ਨੇ ਪਿੰਡ ਦੇ ਵਿੱਚ। ਥੋੜੇ ਜਿਹੇ ਘਰ ਨੇ, ਕੁਛ ਤਾਂ ਛੱਡ ਕੇ ਵਗ ਗਏ, ਖਾਲੀ ਪਏ ਨੇ ਬਹੁਤ ਸਾਰੇ ਮਕਾਨ। ਦਿਖਾਇਓ ਇੱਧਰ, ਕੈਮਰਾ ਕਰਿਓ ਮਾੜਾ ਜਿਹਾ। ਜਿੱਥੇ ਸੜਕ ਤੱਕ ਨਹੀਂ ਹੈਗੀ, ਵੀਡੀਓ ਦੇਖ ਰਹੇ ਹੋ ਤੁਸੀਂ ਕਿ ਸੜਕ ਤੱਕ ਨਹੀਂ ਹੈਗੀ। ਬਿਲਕੁਲ ਜਿਹੜਾ ਪਹਿਲਾਂ ਐ ਲਾ ਲਓ 100 ਸਾਲ ਪਹਿਲਾਂ ਮੇਰੇ ਖਿਆਲ 'ਚ ਇਹੋ ਜਿਹੇ ਰਸਤੇ ਹੁੰਦੇ ਹੋਣਗੇ, ਉਹੋ ਜਿਹੇ ਰਸਤੇ ਨੇ ਉਰੇ। ਤਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਧੰਨਵਾਦ। ਬਾਈ, ਅਗਰ ਆਪਾਂ ਗੱਲ ਕਰੀਏ ਕੰਮਕਾਰ ਕੀ ਨੇ ਉਰੇ, ਕੰਮਕਾਰ ਕੀ ਕਰਦੇ ਹੋ?
ਕੰਮ ਕਾਰ ਬਸ ਦਿਹਾੜੀ ਦੱਪੀ।
ਦਿਹਾੜੀ ਕਰਦੇ ਹੋ ਉਰੇ?
ਹਾਂਜੀ, ਹਾਂਜੀ।
ਨਹੀਂ, ਤੁਸੀਂ ਉਧਰ ਆਪਣਾ ਇਹ ਵੀ ਛੱਡ ਕੇ ਭਾਗੇ?
ਹਾਂਜੀ, ਛੱਡ ਗਏ।
ਅੱਛਾ, ਇਹ ਇਹਨਾਂ ਨੂੰ ਕਿੰਨੇ ਕੁ ਸਾਲ ਹੋ ਗਏ ਛੱਡ ਕੇ ਗਿਆ ਨੂੰ ਬਾਈ?
ਇਹਨਾਂ ਨੂੰ ਛੱਡੇ ਨੂੰ ਹੋ ਗਏ 4-5 ਸਾਲ।
4-5 ਸਾਲ ਹੋ ਗਏ।
4-5 ਸਾਲ ਹੋ ਗਏ। ਆਹ ਬੰਦੇ ਵੀ ਚੱਲ ਗਏ, ਇਹਨਾਂ ਨੂੰ 4-5 ਸਾਲ ਹੋ ਗਏ ਆ।
ਇਹਨਾਂ ਨੂੰ ਵੀ 4-5 ਸਾਲ ਹੋ ਗਏ।
ਹਾਂਜੀ, ਹਾਂਜੀ।
ਅੱਛਾ, ਤੇ ਕਾਰਨ ਛੱਡ ਕੇ ਜਾਣ ਦਾ ਕੀ ਰਿਹਾ ਅਗਰ ਆਪਾਂ ਗੱਲ ਕਰੀਏ?
ਹਾਂਜੀ। ਬੱਚੇ, ਸਹੂਲਤ ਕੋਈ ਨਹੀਂ, ਰਸਤਾ ਕੋਈ ਨਹੀਂ,
ਇੱਥੇ ਰਸਤੇ ਦੀ ਸੁਵਿਧਾ ਕੋਈ ਨਹੀਂ ਹੈ,
ਸੁਵਿਧਾ ਕੋਈ ਨਹੀਂ ਹੈਗੀ।
ਸੁਵਿਧਾ ਕੋਈ ਨਹੀਂ। ਬਿਮਾਰ ਹੋ ਜੇ ਬੰਦਾ
ਸੁਵਿਧਾ ਕੋਈ ਨਹੀਂ।
ਹਾਂ,
ਤੇ ਤੁਹਾਨੂੰ ਪਤਾ ਹੁਸ਼ਿਆਰਪੁਰ ਕਿੰਨੀ ਦੂਰ ਹੈ ਇੱਥੋਂ, 30-40 ਕਿਲੋਮੀਟਰ।
ਤੁਹਾਡੇ ਸ਼ਹਿਰ ਹੁਸ਼ਿਆਰਪੁਰ ਹੀ ਪੈਂਦਾ ਨੇੜੇ ਤੁਹਾਡਾ?
ਹੁਸ਼ਿਆਰਪੁਰ ਹੀ ਪੈਂਦਾ ਜੀ ਸਾਨੂੰ, ਜਾਂ ਇੱਧਰ ਹਿਮਾਚਲ ਚ ਪੈ ਗਿਆ ਦੌਲਤਪੁਰ।
ਡਿਸਟ੍ਰਿਕਟ ਹੁਸ਼ਿਆਰਪੁਰ ਹੀ ਪੈਂਦਾ ਸਾਨੂੰ, ਉਹੀ ਹੈ ਜੀ। ਪਰ ਇੱਧਰ ਹਸਪੀਟਲ ਸੁਵਿਧਾ ਇੰਨੀ ਖਾਸ ਨਹੀਂ, ਲਾਗੇ ਹੈ ਨਹੀਂ।
ਹੈ ਨਹੀਂ ਕੋਈ। ਤੇ ਉਰੇ ਕੋਈ ਪਿੰਡ ਦੇ ਵਿੱਚ ਕੋਈ ਹੋਰ ਸਹੂਲਤ ਕੋਈ, ਕਿਵੇਂ ਆਪਾਂ ਦੇਖ ਰਹੇ ਹਾਂ ਨੈਟਵਰਕ ਨੇ ਮੋਬਾਈਲ ਦੇ, ਤੁਹਾਡੇ ਮੋਬਾਈਲ ਦੇ ਨੈਟਵਰਕ ਵੀ ਨਹੀਂ ਹੈਗੇ ਅਗਰ ਆਪਾਂ ਗੱਲ ਕਰੀਏ, ਕਿਉਂਕਿ ਨਾ ਜੀਓ ਦੀ ਰੇਂਜ ਆਉਂਦੀ ਆ।
ਨਾ ਏਅਰਟੈਲ ਦੀ ਵੀ ਨਹੀਂ।
ਲਾਈਟ ਚੱਲ ਜੂਗੀ ਤਾਂ ਨੈਟਵਰਕ ਜ਼ੀਰੋ।
ਤੁਹਾਡੇ ਲਾਈਟ ਹੈਗੀ ਆ ਉਰੇ ਵੈਸੇ?
ਲਾਈਟ ਹੈਗੀ ਜੀ।
ਲਾਈਟ ਹੈ
ਰਹਿੰਦੀ ਹੈ 24 ਘੰਟੇ ਲਾਈਟ?
ਨਾ ਜੀ।
ਨਹੀਂ ਜੀ, ਲਾਈਟ ਕੱਟ ਲੱਗ ਚੱਲ ਜਾਂਦਾ, ਕਈ ਵਾਰ ਫਿਊਜ਼ ਉੜ ਜਾਂਦੇ ਦਰਖਤਾਂ ਦੇ ਰਸਤੇ, ਜੰਗਲੀ ਏਰੀਆ, ਫਿਊਜ਼ ਉੜ ਜੇ ਬਾਅਦ 2 ਦਿਨ ਨਹੀਂ ਲਾਈਟ ਆਉਂਦੀ, ਸਟਾਫ ਹੈ ਨਹੀਂ।
ਅੱਛਾ, ਕੋਈ ਹੋਰ ਜਾਨਵਰਾਂ ਤੋਂ ਪਰੇਸ਼ਾਨੀ, ਕਿਹੜੇ ਕਿਹੜੇ ਜਾਨਵਰ ਆਉਂਦੇ ਨੇ, ਕਿਵੇਂ ਕੋਈ ਚੀਤੇ ਵਗੈਰਾ ਵੀ ਆ ਜਾਂਦੇ ਨੇ?
ਚੀਤਾ, ਤੇਂਦੂਆ, ਬਾਘ, ਇਹ ਬੰਨੇ ਪਏ ਡੰਗਰ ਖਾ ਗਏ ਜੀ ਸਾਡੇ।
ਅੱਛਾ
ਹਾਂਜੀ, ਤੇ ਕਈ ਵਾਰ ਬੰਦੇ ਨੂੰ ਦਿਨੇ ਵੀ ਮਿਲ ਪੈਂਦੇ ਆ ਸੜਕ ਸੁੜਕ 'ਚ ਜਾਂ ਬਣ 'ਚ।
ਅੱਛਾ
ਚਲੋ ਅੱਜ ਤੱਕ ਬੰਦਾ ਤਾਂ ਨਹੀਂ ਕੋਈ ਖਾਧਾ, ਪਸ਼ੂ ਬਹੁਤ ਖਾਦੇ, ਬੰਨੇ ਪਏ ਪਸ਼ੂ ਵੀ ਖਾਦੇ ਇੱਥੇ।
ਅੱਛਾ, ਪਸ਼ੂ ਖਾ ਜਾਂਦੇ ਨੇ।
ਹਾਂਜੀ, ਘਰਾਂ 'ਚ ਬੰਨੇ ਪਏ ਪਸ਼ੂ ਵੀ ਖਾਦੇ, ਗਰਮੀ 'ਚ ਬਾਹਰ ਬੰਨੇ ਪਏ।
ਜੇ ਅਗਰ ਆਪਾਂ ਗੱਲ ਕਰੀਏ ਹਰ ਮਹੀਨੇ ਕੋਈ ਨਾ ਕੋਈ ਵਾਰਦਾਤ ਹੁੰਦੀ ਹੈ ਐਸੀ, ਜਾਂ ਕਈ ਵਾਰੀ ਲੰਘ ਵੀ ਜਾਂਦੇ, 2-2 4-4 ਮਹੀਨੇ ਲੰਘ ਜਾਂਦੇ ਨੇ?
ਹਾਂ, ਨਹੀਂ ਜੀ ਨਹੀਂ, ਮਹੀਨੇ ਇੱਕ ਦੋ ਮਹੀਨੇ ਕੋਈ ਨਾ ਕੋਈ ਪਸ਼ੂ ਮਾਰਿਆ ਹੁੰਦਾ ਉਹਨਾਂ ਨੇ।
ਅੱਛਾ ਬਾਈ, ਫਿਰ ਤੁਸੀਂ ਤਾਂ ਯਾਰ ਬੜਾ ਚੁਕੰਨੇ ਹੋ ਕੇ ਤੁਹਾਨੂੰ ਰਹਿਣਾ ਪੈਂਦਾ ਹੋਊਗਾ ਰਾਤ ਨੂੰ ਅਗਰ ਆਪਾਂ ਗੱਲ ਕਰੀਏ,
ਹਾਂਜੀ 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 ਹਾਂਜੀ, ਬਿਲਕੁਲ ਚੁਕੰਨੇ ਹੋ ਕੇ ਸੌਣਾ ਪੈਂਦਾ ਜੀ, ਪਸ਼ੂਆਂ ਨੂੰ ਜਾਂ ਬੰਦੇ ਨੂੰ ਕੋਈ ਪੈ ਜੇ।
ਹੈ ਨਾ?
ਪਸ਼ੂਆਂ ਦੀ ਅਗਰ ਮੈਂ ਗੱਲ ਕਰਾਂ ਬਾਈ, ਕਿਵੇਂ ਹੁਣ ਤੁਸੀਂ ਕਹਿ ਰਹੇ ਹੋ ਵੀ ਤੇਂਦੂਏ ਵਗੈਰਾ ਪੈ ਜਾਂਦੇ ਨੇ ਪਸ਼ੂਆਂ ਨੂੰ, ਹੈਨਾ, ਤਾਂ ਉਹਨਾਂ ਦੀ ਦੇਖਭਾਲ ਕਿਵੇਂ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ।
ਵੀ ਕਿਵੇਂ ਖੁੱਲੇ ਬਾਹਰ ਬੰਨ ਦਿੰਦੇ ਹੋ ਜਾਂ ਫਿਰ ਅੰਦਰ ਕੋਈ ਤੁਸੀਂ ਨੇ ਜੁਗਾੜ ਕਰਿਆ ਹੈ ਵੀ ਚੀਤਾ ਵਗੈਰਾ ਨਾ ਵੜ ਸਕੇ?
ਨਹੀਂ, ਉਹ ਤਾਂ ਅਸੀਂ ਚਲੋ ਛੋਟੇ ਮੋਟੇ ਛਪੜੀਆਂ ਬਣਾਈਆਂ, ਉਹਨੂੰ ਬੀੜਿਆ, ਲੇਕਿਨ ਜਦੋਂ ਗਰਮੀ ਹੁੰਦੀ ਫਿਰ ਅੰਦਰ ਨਹੀਂ ਬਣ ਸਕਦੇ ਉਹਨੂੰ।
ਹਾਂ, ਅੱਛਾ, ਥੋੜਾ ਜਿਹਾ ਦਿਖਾਓ ਕਿਵੇਂ ਆਹ ਲਾ ਰੱਖੇ ਨੇ, ਆਹ ਬਾਂਸ ਲਾ ਕੇ ਤੁਸੀਂ ਨੇ ਬਾੜ ਜੀ ਬਣਾ ਰੱਖੀ ਹੈ, ਇਹ ਕਾਹਦੇ ਵਾਸਤੇ ਵੀਰੇ?
ਹਾਂਜੀ ਹਾਂਜੀ। ਇਹ ਬਸ ਜਾਨਵਰਾਂ ਤੋਂ ਹੀ ਹੈ ਜੀ।
ਅੱਛਾ, ਇਹਦੇ ਉੱਪਰ ਤਾਂ ਵੈਸੇ ਇਹ ਤਾਂ ਐ ਆ ਵੀ ਛੋਟੇ ਮੋਟੇ ਜਾਨਵਰ ਨੇ ਕਿਹੜੇ, ਕਿਵੇਂ ਗਊ ਜਾ ਰਹੀ ਹੈ, ਇਹ ਨਹੀਂ ਵੜ ਸਕਦੀ, ਉਹ ਹੋਰ ਤਾਂ ਉਰੇ ਵੜੀ ਜਾਂਦੇ ਨੇ ਅਗਰ ਆਪਾਂ ਗੱਲ ਕਰੀਏ।
ਹਾਂਜੀ ਹਾਂਜੀ ਹਾਂਜੀ, ਬਾੜੀ ਜਾਂਦੇ ਜੀ, ਗਰੀਬ ਬੰਦੇ ਕਿੱਥੋਂ ਲਾਉਣਗੇ ਜਾਲ ਜੀ?
ਕਿੱਥੋਂ ਲਾਉਣਗੇ, ਹਨਾ? ਕੋਈ ਹੋਰ ਸਹੂਲਤਾਂ ਦੀ ਵੀਰੇ, ਕੋਈ ਸਰਕਾਰ ਦੀਆਂ ਸਹੂਲਤਾਂ ਆਉਂਦੀਆਂ ਇੱਧਰ ਤੱਕ ਤੁਹਾਡੇ ਤੱਕ?
ਹਾਂਜੀ ਹਾਂਜੀ।
ਕੋਈ ਨਹੀਂ ਪੁੱਛਦੀ,
ਬਹੁਤ ਘੱਟ ਜੀ, ਕੋਈ ਸਹੂਲਤ ਨਹੀਂ, ਬਸ ਇਲੈਕਸ਼ਨ ਹੋ ਜਾਂਦਾ, ਉਹ ਤੋਂ ਬਾਅਦ ਬਸ ਕੋਈ ਮੂੰਹ ਦਿਖਾਉਂਦਾ।
ਕੋਈ ਨਹੀਂ।
ਕੋਈ ਨਹੀਂ ਪੁੱਛਦੀ। ਤੁਸੀਂ ਬਾਕੀ ਆਏ ਹੋ ਖੱਡ 'ਚ ਤੇ ਹੁਣ
ਹਾਂ
ਇਹ ਦੇਖੀਏ ਸਾਡਾ ਰੋਡ,
ਰੇਤਾ ਫੁੱਲ ਜਾਣਾ, ਕੋਈ ਉਹ ਸੁਵਿਧਾ ਨਹੀਂ ਰਹਿਣੀ।
ਹਾਂ,
ਗੱਡੀ ਛੋਟੀ ਗੱਡੀ ਤੁਹਾਡੀ ਵੀ ਫਸ ਜਾਣੀ।
ਮੀਂਹ ਪੈਂਦੇ, ਮੀਂਹ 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 ਆ ਗਿਆ, ਸੜਕ ਹੀ ਹੈ ਨਹੀਂ ਸਾਡੇ ਪਿੰਡ ਦੀ, ਕਨੈਕਸ਼ਨ ਟੁੱਟ ਜਾਂਦਾ ਬਰਸਾਤ ਨੂੰ।
ਤੁਹਾਡੇ ਸਰਪੰਚ ਬਣਦਾ ਉਰੇ?
ਸਰਪੰਚ ਬਣਦੇ ਆ।
ਬਿਲਕੁਲ
ਕਿਉਂਕਿ ਪੰਜਾਬ ਦਾ ਏਰੀਆ ਚਾਹੇ ਹਿਮਾਚਲ ਨਾਲ ਲੱਗ ਗਿਆ ਐ ਲੱਗਦਾ, ਪਰ ਇਹ ਵੀ ਪੰਜਾਬ ਦਾ ਹੈ ਨਹੀਂ ਏਰੀਆ, ਕਦੋਂ ਆਪਾਂ ਉੱਪਰ ਆਉਂਦੇ ਆ ਐਦਾਂ ਭੁਲੇਖਾ ਜਿਹਾ ਪੈਂਦਾ।
ਹਾਂ,
ਕਿੰਨੀ ਕਿੰਨੀ ਕੁ ਵੋਟ ਆ ਪਿੰਡ ਦੀ?
ਕੰਢੀ ਏਰੀਆ ਸਾਡਾ, ਕੰਢੀ ਏਰੀਆ ਸਾਡਾ
ਹੈਗੀ 400 ਸਾਢੇ
400 ਵੋਟ।
400 400 ਵੋਟ ਹੈਗੀ।
ਥੋੜਾ ਚੱਲੋਗੇ ਇੱਧਰ, ਦਿਖਾਓਗੇ ਥੋੜਾ ਹੋਰ ਏਰੀਆ ਇੱਧਰਲੇ ਪਾਸੇ ਹੈਗਾ ਕੁਛ?
ਆ ਬਸ ਅੱਗੇ ਲੋਕਾਂ ਨੂੰ ਛੱਡੇ ਪਏ ਆ, ਇਹ ਖਾਲੀ ਹੋ ਗਿਆ ਸਿਸਟਮ ਤੁਹਾਡੇ ਸਾਹਮਣੇ।
ਹਾਂ, ਇਹ ਮੇਰੇ ਖਿਆਲ ਤੇ ਲੋਕਾਂ ਨੂੰ ਕਮਾਈ ਹੈ ਨਹੀਂ, ਲੋਕ ਅਗਲਾ ਕਹਿੰਦਾ ਵੀਰੋ ਛੱਡ ਕੇ ਵਗ ਜੀਏ, ਹੈ ਨਾ ਉਰੋਂ।
ਹਾਂਜੀ, ਜਿਹਨੂੰ ਸਰਕਾਰੀ ਜੋਬ ਹੈਗੀ ਹੈ ਜੀ
ਕੁਛ ਹਿਮਾਚਲ।
ਹਾਂ
ਜਾਂ ਕੁਝ ਹੈ ਆਮਦਨ, ਉਹ ਚੱਲ ਜਾਂਦਾ ਜੀ। ਜਿਹੜੇ ਗਰੀਬ ਬੰਦੇ ਉਹ ਫਸੇ ਪਏ ਆ ਤੇ ਕਿੱਥੇ ਚੱਲ ਜਾਈਏ ਛੱਡ ਕੇ ਜੀ, ਕਿੱਥੇ ਲੈ ਲਈਏ?
ਬਾਈ, ਤੁਸੀਂ ਉਰੇ ਜ਼ਮੀਨਾਂ ਜਮੂਨਾਂ ਵੀ ਹੈਗੀਆਂ ਨੇ ਤੁਹਾਡੀਆਂ? ਇਸ ਜ਼ਮੀਨਾਂ ਉਰੇ ਅਗਰ ਆਪਾਂ ਗੱਲ ਕਰੀਏ ਹੈ ਤਾਂ ਹੈ ਨਹੀਂ ਕੁਛ ਵੈਸੇ ਮੇਰੇ ਖਿਆਲ ਨਾਲ।
ਆਹ ਦੇਖੋ ਬਾਂਦਰ, ਆਹ ਦੇਖੋ, ਆਹ ਦੇਖੋ ਕਿੰਨੇ, ਆਹ ਦੇਖੋ ਕਿੰਨੇ ਬਾਂਦਰ।
ਉਹ ਬਾਂਦਰ ਦੇਖੋ ਜੀ, ਆਹ ਬਾਂਦਰ ਦੇਖੋ ਜੀ। ਕੋਈ ਫਸਲ ਨਹੀਂ ਹੋ ਸਕਦੀ, ਸਾਡੇ ਛੋਟੇ ਛੋਟੇ ਖੇਤ ਹੈਗੀ ਵੀ ਆ, ਲੇਕਿਨ ਕੁਝ ਵਾਹ ਨਹੀਂ ਸਕਦੇ।
ਅੱਛਾ, ਇਹ ਬਾਂਦਰ ਕਿੰਨਾ ਨੁਕਸਾਨ ਕਰਦੇ ਹੋ ਤੁਸੀਂ ਕਹਿੰਦੇ ਹੋ?
ਬਹੁਤ ਜ਼ਿਆਦਾ ਬਾਂਦਰ ਨੁਕਸਾਨ ਕਰਦੇ ਜੀ।
ਉਰੇ ਫਸਲ ਕੀ ਹੁੰਦੀ ਆ ਤੁਹਾਡੇ?
ਕੋਈ ਫਸਲ ਨਹੀਂ, ਜ਼ੀਰੋ ਹੈ ਜੀ, ਬਿਲਕੁਲ ਜ਼ੀਰੋ।
ਜਮਾ ਜੇ?
ਜਮਾਂ ਹੀ ਮਿਰਚਾਂ, ਜਾਣੀ ਕਿ ਮਿਰਚਾਂ ਤੱਕਰ ਜੀ।
ਅੱਛਾ,
ਹਾਂ, ਜਿਹੜੀਆਂ ਬੂਟੇ ਮਿਰਚਾਂ ਦੇ ਲਾਉਂਦੇ ਆ ਨਾ, ਉਹਨਾਂ ਉਹ ਵੀ ਬਾਂਦਰ ਨਹੀਂ ਛੱਡਦੇ ਔਰ ਬੋਦੜਾ ਨਹੀਂ।
ਹਾਂ, ਕੋਈ ਹੋਰ ਫਰੂਟ ਹੁੰਦਾ ਕੋਈ?
ਕੋਈ ਫਰੂਟ ਨਹੀਂ।
ਕੋਈ ਫਰੂਟ ਨਹੀਂ,
ਮੈਂ ਅਮਰੂਦਾਂ ਦੇ ਬੂਟੇ ਬਹੁਤ ਆ, ਬਿਲਕੁਲ ਇਹਨਾਂ ਨੇ ਹੋਣ ਹੀ ਨਹੀਂ ਦੇਣਾ,
ਇਹ ਖਾ ਜਾਂਦੇ ਨੇ। ਇਲਾਜ ਕੋਈ ਨਹੀਂ ਹੈਗਾ ਇਹਨਾਂ ਦਾ?
ਕੋਈ ਇਲਾਜ ਨਹੀਂ ਜੀ।
ਇਲਾਜ ਕੋਈ ਨਹੀਂ।
ਅੱਛਾ, ਫਿਰ ਤਾਂ ਅਗਰ ਆਪਾਂ ਗੱਲ ਕਰੀਏ ਬਾਈ, ਆਹ ਦੇਖੋ ਤੁਸੀਂ ਬਾਂਦਰ ਕਿਵੇਂ ਬਾਈ ਹੋਰੀ ਗੱਲ ਕਰ ਰਹੇ ਹੋ, ਉਹ ਥੱਲੇ ਦੇਖ ਲਓ ਤੁਸੀਂ ਉਰੇ। ਇਹ ਕਹਿੰਦੇ ਬਾਈ ਕਹਿੰਦੇ ਬਹੁਤ ਦੁਖੀ ਆ ਅਸੀਂ ਇਹਨਾਂ ਦਾ। ਆਹ ਦੇਖ ਲਓ ਤੁਸੀਂ, ਇਹ ਆਹ ਬੈਠੇ ਨੇ ਦੇਖੋ ਲਵੇ ਇਹਨਾਂ ਦੇ, ਹਨਾ, ਤੇ ਆਹ ਦੇਖੋ ਲੋਕ ਦੇਖ ਕੇ ਤਾਂ ਇਸ ਤਰੀਕੇ ਨਾਲ ਬਾਈ ਕਹਿੰਦੇ ਵੀ ਸਾਡਾ ਨੁਕਸਾਨ ਕਰਦੇ ਨੇ।
ਹਾਂ,
ਫਿਰ ਮਾੜਾ ਤੁਸੀਂ ਦੱਸੋ ਲੋਕਾਂ ਨੂੰ, ਕਿਉਂਕਿ ਵੀਡੀਓ ਬੜੀ ਦੂਰ ਤੱਕ ਜਾਣੀ ਆ, ਗੁਜ਼ਾਰਾ ਕਿਵੇਂ ਹੁੰਦਾ ਘਰ ਦਾ, ਗੁਜ਼ਾਰਾ ਕਿਵੇਂ ਹੁੰਦਾ ਉਰੇ?
ਗੁਜ਼ਾਰਾ ਬਸ ਦਿਹਾੜੀ ਦੱਫੀ ਲਾ ਲਈ ਦੀ ਜੀ।
ਦਿਹਾੜੀ ਮਤਲਬ ਕਹਿਣ ਤੋਂ ਭਾਵ ਕਿੱਥੇ ਜਾਂਦੇ ਹੋ ਕੰਮ ਤੇ ਦਿਹਾੜੀ ਤੇ ਆਪਾਂ?
ਮਤਲਬ ਇਦਾਂ ਹੀ ਕੋਈ ਪਿੰਡ 'ਚ ਕੋਈ ਕੁਛ ਕਰ ਰਿਹਾ, ਕੋਈ ਕੁਛ
ਕੋਈ ਦਰਖਤ ਲਾ ਰਿਹਾ ਹੈ ਜਾਂ ਕੋਈ ਬਾੜ ਦਵਾ ਰਿਹਾ, ਦਰਖਤ ਬਾਉਂਡਰੀ ਕਰ ਰਿਹਾ, ਜਾਂ ਕਦੇ ਕਟਾਣ ਲੱਗਦਾ ਤੇ 2-4 ਮਹੀਨੇ ਉਹ ਹੁੰਦੇ ਆ,
ਬੂਟੇ
ਅੱਛਾ, ਵੀ ਦਰਖਤਾਂ ਦੀ ਕਟਾਈ ਕਟੂਈ ਵਾਲਾ ਕੰਮ ਹੁੰਦਾ ਬਸ, ਹੋਰ ਕੋਈ ਉਹ ਨਹੀਂ ਹੈਗਾ।
ਉਹ ਲਾ ਲਏ। ਹਾਂਜੀ ਹਾਂਜੀ, ਹੋਰ ਕੋਈ ਏਡੇ ਵੱਡਾ ਧੰਦਾ ਨਹੀਂ।
ਦਿਹਾੜੀ ਕੀ ਚੱਲਦੀ ਆ ਬਾਈ ਇੱਧਰ?
ਜਾਂ ਪਸ਼ੂ ਹੈ ਜੀ, 400 ਰੁਪਏ ਦਿਹਾੜੀ ਜੀ।
400 ਰੁਪਏ ਦਿਹਾੜੀ ਕਰਦਾ।
ਹਾਂਜੀ ਹਾਂਜੀ।
ਅੱਛਾ, ਦੁੱਧ ਦਾ ਰੇਟ ਕੀ ਆ ਬਾਈ ਇੱਧਰ?
ਦੁੱਧ ਦਾ ਰੇਟ 60 ਰੁਪਏ ਕਿਲੋ ਗਾਂ ਦਾ ਜੀ, 70 ਰੁਪਏ ਕਿਲੋ ਮੱਝ ਦਾ ਜੀ।
ਅੱਛਾ, ਤੇ ਦੁੱਧ ਫਿਰ ਤੁਸੀਂ ਕਿੱਥੇ ਵੇਚਣ ਜਾਂਦੇ ਹੋ ਉਰੇ?
ਹਾਂਜੀ ਹਾਂਜੀ।
ਨਾ ਵੇਚਦਾ ਹੀ ਕੋਈ ਨਹੀਂ, ਕੋਈ ਨਹੀਂ ਵੇਚਦਾ।
ਵਿੱਚ ਉਰੇ ਕੋਈ ਨਹੀਂ ਵੇਚਦਾ, ਆਪਣੇ ਆਪ ਇਹ ਆ ਪਿੰਡ 'ਚ ਇੱਧਰ ਉੱਧਰ ਦੇ ਲੈ ਕੇ ਕਰ ਲੈਂਦਾ, ਸਲਟਾ ਲੈਂਦਾ ਸਿਸਟਮ।
ਅੱਛਾ, ਥੋੜਾ ਜਿਹਾ ਹੋਰ ਚੱਲਿਓ ਇੱਧਰ ਨੂੰ, ਹੈਗਾ ਕੁਛ? ਚੱਲਿਓ ਥੋੜੇ ਆ, ਚੱਲਿਓ ਮਾੜਾ ਦੇਖ।
ਬਸ ਇਹ ਮਕਾਨ ਬਸ ਖਾਲੀ ਪਏ ਟੁੱਟ ਗਏ ਆ, ਲੋਕੀ ਛੱਡ ਕੇ ਚਲੇ ਗਏ ਜਾਂ ਕਿੱਦਾਂ ਜੀ, ਕੋਈ ਦਿੱਕਤ ਨਹੀਂ।
ਬਾਈ ਸੱਪ ਵਗੈਰਾ ਵੀ ਬਹੁਤ ਹੋਣੇ ਯਾਰ ਤੁਹਾਡੇ ਇੱਧਰ।
ਸੱਪ ਹੈਗੇ ਲੇਕਿਨ ਕੋਈ ਦਿੱਕਤ ਨਹੀਂ ਐਡੀ, ਸੱਪਾਂ ਦੀ ਪ੍ਰੋਬਲਮ ਨਹੀਂ।
ਸੋਨੂੰ ਜ਼ਿਆਦਾ ਸੱਪਾਂ ਤੋਂ ਦਿੱਕਤ ਨਹੀਂ, ਬਾਂਦਰਾਂ ਤੋਂ ਦਿੱਕਤ ਮੈਨੂੰ ਜ਼ਿਆਦਾ ਆ, ਤੇਂਦੂਏ ਤੋਂ ਬੜੀ ਦਿੱਕਤ ਆ।
ਬਾਂਦਰ ਔਰ ਤੇਂਦੂਏ ਤੋਂ ਬਹੁਤ ਦਿੱਕਤ ਹੈ। ਬਸ ਛੱਡ ਕੇ ਚਲੇ ਗਏ ਲੋਕੀ, ਕਹਿ ਕਹਿ ਵੀ ਹੋ ਗਏ ਜੇ ਸੰਭਾਲ ਨਹੀਂ ਹੋਈ, ਕੋਈ ਆਇਆ ਨਹੀਂ ਗਿਆ ਨਹੀਂ।
ਅੱਛਾ, ਇਹ ਸਾਰੇ ਖਾਲੀ ਪਏ ਨੇ ਘਰ, ਹੈ ਨਾ?
ਹਾਂਜੀ, ਖਾਲੀ ਪਏ ਨੇ ਜੀ।
ਅੱਛਾ, ਇਹ ਢਹਿ ਗਏ ਸਾਰੇ ਘਰ, ਹੈ ਨਾ?
ਹਾਂਜੀ ਹਾਂਜੀ, ਬਸ ਫਿਰ ਰਿਹਾ ਨਹੀਂ ਕੋਈ ਤਾਂ ਢਹਿਣੀ ਹੈ ਜੀ।
ਬੜਾ ਯਾਰ ਬਾਈ ਤੁਸੀਂ ਔਖਾ ਜਿਹਾ, ਹੈ ਨਾ, ਕੱਢ ਰਹੇ ਹੋ ਟਾਈਮ ਪਾਸ।
ਬਹੁਤ ਜ਼ਿਆਦਾ ਵੱਡੀ, ਸਭ ਤੋਂ ਵੱਡੀ ਸਮੱਸਿਆ ਸਾਨੂੰ ਰੋਡ ਦੀ ਹੈ, ਕੰਢੀ ਏਰੀਆ ਸਾਨੂੰ ਰੋਡ ਹੈ ਨਹੀਂ।
ਹਾਂ, ਇਹ ਮੋਬਾਈਲ ਵਗੈਰਾ ਤਾਂ ਨਹੀਂ ਖੋਹਦੇ ਬਾਂਦਰ ਬੂੰਦਰ ਇਹ?
ਹੁਸ਼ਿਆਰਪੁਰ ਡਿਸਟ੍ਰਿਕਟ ਤੋਂ। ਸਾਨੂੰ ਨਹੀਂ ਜੀ। ਨਹੀਂ ਨਹੀਂ, ਮੋਬਾਈਲ ਨਹੀਂ ਖੋਹਦੇ ਜੀ, ਉਹ ਜਿਹੜੇ ਡਰਦੇ ਆ ਸਾਡੇ।
ਅੱਛਾ, ਇਹ ਬਾਂਦਰ ਤੁਹਾਡੇ ਘਰਾਂ ਘਰਾਂ 'ਚ ਵੀ ਉਹ ਕਰ ਜਾਂਦੇ ਹੋਣੇ ਮੈਂ ਕਹਿੰਦਾ।
ਹਾਂਜੀ, ਕਰ ਜਾਂਦੇ ਨੁਕਸਾਨ ਜੀ, ਘਰੇ ਵੜ ਜਾਂਦੇ।
ਬਾਈ ਆਹ ਦੇਖ ਲਓ, ਬਿਲਕੁਲ ਖਾਲੀ ਹੋਏ ਪਏ ਨੇ ਘਰ, ਤੁਸੀਂ ਦੇਖ ਰਹੇ ਹੋ ਬਿਲਕੁਲ ਨਾ। ਇਹ ਲੋਕ ਨੇ ਜਿਹੜੇ ਦੁਖੀ ਹੋ ਕੇ, ਕੋਈ ਉਰੇ ਸਹੂਲਤਾਂ ਨਹੀਂ ਹੈਗੀਆਂ, ਕੋਈ ਲੈਣਾ ਨਹੀਂ ਦੇਣਾ ਨਹੀਂ ਹੈਗਾ। ਪੰਜਾਬ ਦਾ ਪਿੰਡ ਆ ਇਹ ਕੋਟ, ਕੋਟ ਪਟਿਆਲ ਕਹਿ ਦਿੰਦੇ ਆ, ਹੁਸ਼ਿਆਰਪੁਰ ਤੋਂ ਉੱਪਰ ਜਾ ਕੇ ਆ। ਤੁਸੀਂ ਆਹ ਦੇਖੋ, ਇਹ ਲੋਕ ਸਾਰੇ ਉਰੋਂ ਦੁਖੀ ਹੋ ਕੇ ਆਪਣੇ ਘਰ-ਬਾਰ ਜਿਹੜਾ ਹੈਗਾ ਛੱਡ ਕੇ ਇੱਥੋਂ ਚਲੇ ਗਏ ਨੇ, ਕਿਉਂਕਿ ਇਹਨਾਂ ਕੋਲ ਕਮਾਈ ਦਾ ਬਾਈ ਕੋਈ ਸਾਧਨ ਨਹੀਂ ਹੈਗਾ। ਆਹ ਦੇਖੋ ਤੁਸੀਂ ਥੱਲੇ ਦੇਖੋ, ਬਿਲਕੁਲ ਐ ਇਹ ਹੈਗੀ ਆ ਖਦਾਨ ਬਿਲਕੁਲ, ਤੇ ਕੁਛ ਨਹੀਂ ਹੈਗਾ ਉਰੇ। ਕਮਾਈ ਹੋਵੇ ਵੀ ਕਿੱਥੋਂ, ਜੋ ਕਿ ਫਰੂਟ ਵਗੈਰਾ ਕਹਿੰਦੇ ਮਰੂਦਾਂ ਮਰਾਦਾਂ ਦੇ ਬੂਟੇ ਹੈਗੇ ਨੇ, ਬਾਂਦਰ ਨੇ ਜਿਹੜੇ ਉਹ ਨੁਕਸਾਨ ਕਰ ਦਿੰਦੇ ਨੇ। ਉਧਰ ਆ ਗਿਆ ਅੱਗੇ, ਉਹ ਸਾਹਮਣੇ ਉਹ ਪਹਾੜ ਦਿਖ ਰਿਹਾ, ਇਹ ਉਹ ਇਹਦੇ ਪਰਲੇ ਪਾਸੇ ਹਿਮਾਚਲ ਆ, ਇਹਦੇ ਪਰਲੇ ਪਾਸੇ ਹਿਮਾਚਲ ਆ। ਤੇ ਆ ਬਾਈ ਇਸ ਤਰ੍ਹਾਂ ਦੇ ਬਹੁਤ ਘਰ ਨੇ। ਤੇ ਬਾਈ ਹੋਰੀ ਨੇ ਜਿਹੜਾ ਤੁਹਾਨੂੰ ਦੱਸੀ ਬਾਕੀ ਗੱਲਬਾਤ ਆ। ਤੇ ਆਹ ਦੇਖੋ ਤੁਸੀਂ, ਠੀਕ ਆ, ਇਸ ਤਰ੍ਹਾਂ ਦਾ ਉਰੇ ਮਾਹੌਲ ਆ, ਬੜਾ ਔਖਾ ਜਿਹਾ ਇਹ ਬਾਈ ਗੁਜ਼ਾਰਾ ਕਰ ਰਹੇ ਨੇ ਬਾਈ। ਤਾਂ ਅੱਛਾ ਵੀਰੇ, ਅਗਰ ਆਪਾਂ ਹੋਰ ਗੱਲ ਕਰੀਏ, ਮੇਨ ਦਿੱਕਤ ਕੋਈ ਹੋਰ ਕਿਹੜੀ ਦੀ ਆ, ਕਿਉਂਕਿ ਗੱਲ ਬੜੀ ਦੂਰ ਤੱਕ ਪਹੁੰਚਦੀ ਆ।
ਭਾਜੀ, ਸਭ ਤੋਂ ਵੱਡੀ ਸਮੱਸਿਆ ਹੈ ਵੀ ਦੇਸ਼ ਆਜ਼ਾਦ ਨੂੰ 70-80 ਸਾਲ ਹੋ ਗਏ ਆ, ਸਾਡੇ ਅੱਜ ਤੱਕ ਸੜਕ ਨਹੀਂ ਬਣੀ।
ਹਾਂ ਹਾਂ,
ਇੱਥੇ ਤੱਕ ਕਿ ਸਾਡੇ ਬੰਦੇ ਆਰਮੀ ਦੇ ਵੀ ਬਹੁਤ ਸ਼ਹੀਦ ਹੋਏ। 65 ਦੀ ਲੜਾਈ 'ਚ ਸਾਡਾ ਇੱਕ ਰੋਸ਼ਨ ਇੱਥੋਂ ਸ਼ਹੀਦ ਹੋਇਆ, ਉਹਦੇ ਨਾਂ ਤੱਕ ਅੱਜ ਤੱਕ ਰੋਡ ਨਹੀਂ ਬਣਿਆ ਜੀ।
ਕੁਛ ਨਹੀਂ ਬਣਿਆ।
ਕੁਛ ਨਹੀਂ ਜੀ ਬਣਿਆ। ਸਰਕਾਰ ਕਹਿੰਦੇ ਇਹ ਬੀਜੇਪੀ ਕਾਂਗਰਸ ਸਾਨੂੰ ਕੀ ਦਿੰਦੇ ਆ, ਕੁਛ ਵੀ ਨਹੀਂ। ਸਾਡੇ ਪਿੰਡ ਨੂੰ ਰੋਡ ਹੀ ਨਹੀਂ ਇੱਕ ਬਣਿਆ।
ਕਿਵੇਂ ਪਿੱਛੇ ਥੱਲੋਂ ਕਿਹੜਾ ਸਮਾਨ ਵਗੈਰਾ ਲੈ ਕੇ ਆਉਂਦੇ ਨੇ? ਫਰਜ਼ ਕਰੋ ਕੋਈ ਦੁਕਾਨਾਂ ਹੈਗੀਆਂ ਨੇ ਵਿੱਚ ਉਰੇ ਪਿੰਡ ਦੇ?
ਬਿਲਕੁਲ ਦੁਕਾਨਾਂ ਹੈ ਨਹੀਂ ਜੀ, ਇੱਕ ਉਹੀ ਮਾੜੀ ਮੋਟੀ ਕਿਤੇ ਰੱਖੀ ਹੋਈ ਬੀੜੀਆਂ ਬੁੜੀਆਂ, ਬਾਕੀ ਕੋਈ ਰਾਸ਼ਨ ਪਾਣੀ ਜੋ ਵੀ ਲੈ ਕੇ ਆਉਣਾ ਹੁਸ਼ਿਆਰਪੁਰੋਂ।
ਕੋਈ ਦੁਕਾਨ? ਹਾਂ,
ਤੇ ਅੱਗੇ ਬੱਸ ਹੁੰਦੀ ਸਾਡੀ 3 ਕਿਲੋਮੀਟਰ ਥੱਲੇ, ਤੁਸੀਂ ਦੇਖਿਆ ਖਾਡੀ ਪੈਂਦੀ 3 ਕਿਲੋਮੀਟਰ।
ਜੇ ਬਹੁਤ ਜ਼ਿਆਦਾ ਬਰਸਾਤ ਹੋ ਜੇ ਫਿਰ ਤੁਹਾਡਾ ਤਾਂ ਕਨੈਕਸ਼ਨ ਕੱਟਿਆ ਜਾਂਦਾ ਸਾਰੇ ਪਾਸਿਓਂ,
ਫਿਰ ਸਾਡਾ ਸਾਰੇ ਪਾਸੇ ਕਨੈਕਸ਼ਨ ਕੱਟੇ ਜਾਂਦੇ ਜੀ ਬਿਲਕੁਲ। ਅਸੀਂ ਪੰਜਾਬ ਨਾਲੋਂ ਵੀ ਤੇ ਹਿਮਾਚਲ ਲਾਗੇ ਪੈਂਦਾ ਉਹਦੇ ਨਾਲ ਵੀ ਕਨੈਕਸ਼ਨ ਕੱਟੇ ਜਾਂਦੇ ਜੀ, ਪਾਣੀ ਇੰਨਾ ਚੋਂ ਜਾਂਦਾ।
ਫਿਰ ਤੁਸੀਂ ਉਰੇ ਭੁੱਖੇ ਤੇ ਬਸ ਉਰੇ ਬੈਠ ਕੇ ਟਾਈਮ ਪਾਸ ਕਰਦੇ ਹੋ ਆਪਦਾ।
ਹਾਂਜੀ ਹਾਂਜੀ, ਜਾਂ ਪਹਿਲਾਂ ਰਾਸ਼ਨ 2-3 ਮਹੀਨੇ ਐਡਵਾਂਸ ਰੱਖ ਕੇ ਜੇ ਕੋਈ ਚੀਜ਼ ਮੁੱਕ ਜੇ ਤਾਂ ਫਿਰ ਉਹ ਤੁਹਾਨੂੰ ਪਤਾ ਹੀ ਹੈ।
ਤੁਹਾਡਾ ਹਲਕਾ ਕਿਹੜਾ, ਵੋਟਾਂ ਕਿਹੜੇ ਹੁਸ਼ਿਆਰਪੁਰ ਏਰੀਆ 'ਚ ਪੈਂਦੀਆਂ ਨੇ?
ਸ਼ਾਮ 84, ਸ਼ਾਮ 84 ਹਲਕਾ ਜੀ।
ਸ਼ਾਮ 84। ਐਮਪੀ ਕੌਣ ਆ ਤੁਹਾਡਾ?
ਐਮਐਲਏ ਸਾਡਾ ਆ ਜੀ ਡਾਕਟਰ ਰਵਜੋਤ।
ਐਮਪੀ ਪਤਾ ਕੌਣ ਆ?
ਐਮਪੀ ਅਜੇ ਨਵਾਂ ਹੀ ਬਣਿਆ, ਨਾਂ ਨਹੀਂ ਅਜੇ ਪਤਾ ਜੀ।
ਨਾ ਨਹੀਂ ਪਤਾ ਤੁਹਾਨੂੰ। ਤਾਂ ਬਾਈ ਹੋਰ ਅੱਗੇ ਮੈਂ ਦਿਖਾਉਣਾ, ਦੇਖੋ ਆਹ ਤੁਸੀਂ ਦੇਖ ਰਹੇ ਹੋ ਕਿ ਪਿੱਛੇ ਮਕਾਨ ਮੇਰੇ ਦੇਖ ਕੇ ਸਾਰਾ ਜਿਹੜਾ ਪਿੰਡ ਆ, ਸਾਰੇ ਪਿੰਡ ਦੇ ਵਿੱਚ ਹਾਲਾਤ ਇਹੋ ਜਿਹੇ ਨੇ। ਆਹ ਦੇਖ ਲਓ, ਇੱਧਰਲੇ ਪਾਸੇ ਦੇਖ ਲਓ, ਤੇ ਜਿਵੇਂ ਆਹ ਬਾਈਆਂ ਨੇ ਉਰੇ ਇੱਥੇ ਬੂਟੇ ਲਾ ਰੱਖੇ ਨੇ, ਇੱਥੇ ਵੀ ਇਹੀ ਹਾਲਾਤ ਨੇ ਕਿ ਉਰੇ ਅਗਰ ਕੋਈ ਉਰੇ ਫਰੂਟ ਵਗੈਰਾ ਲੱਗਦਾ ਤਾਂ ਜਿਹੜੇ ਬਾਂਦਰ ਨੇ ਉਹ ਕਹਿੰਦੇ ਖਰਾਬ ਕਰ ਦੇਣਗੇ। ਤਾਂ ਮੇਨ ਇਹਨਾਂ ਨੂੰ ਜਿੰਨੀ ਚੀਤੇ ਤੋਂ ਪਰੇਸ਼ਾਨੀ ਆ, ਓਨੀ ਬਾਂਦਰਾਂ ਤੋਂ ਵੀ ਪਰੇਸ਼ਾਨੀ ਆ ਇਹਨਾਂ ਨੂੰ। ਤੇ ਉਰੇ ਆਹ ਦੇਖ ਲਓ, ਇੱਧਰ ਉਹ ਸਾਹਮਣੇ ਦੇਖ ਲਓ, ਉਹ ਉਧਰ ਹਿਮਾਚਲ ਆ, ਉਹ ਪਹਾੜ ਦਿਖ ਰਿਹਾ ਦੂਰ, ਉਹ ਤੋਂ ਪਰਲੇ ਪਾਸੇ ਹਿਮਾਚਲ ਆ, ਲਾਸਟ ਪਿੰਡ ਆ ਬਾਈ ਇਹ। ਤਾਂ ਐਸਾ ਪਿੰਡ ਵੀ ਆ ਬਾਈ ਉਰੇ ਇੱਕ ਪੰਜਾਬ ਦਾ, ਦੇਖ ਕੇ ਬੜੀ ਹੈਰਾਨੀ ਜੀ ਹੋਈ ਕਿ ਯਾਰ ਅੱਜ ਵੀ ਐਸੇ ਹਾਲਾਤ ਨੇ, ਅੱਜ ਵੀ ਐਸੇ ਪਿੰਡ ਹੈਗੇ ਨੇ।
ਮਿੱਤਰੋ, ਤੁਸੀਂ ਨੇ ਗੱਲਬਾਤ ਸੁਣੀ ਕਿ ਆਖਰ ਪਿੰਡ ਦੇ ਲੋਕਾਂ ਨੇ ਕੀ ਕਿਹਾ, ਪਰ ਆਜੋ ਕੁਝ ਹੋਰ ਘਰ ਦਿਖਾਉਂਦੇ ਆ। ਇੱਥੇ ਇੱਕ ਮਾਤਾ ਮਿਲੀ, ਇਹਨਾਂ ਨੇ ਕਿਹਾ ਕਿ ਆਜੋ ਕੁਝ ਹੋਰ ਘਰ ਦਿਖਾ ਦਈਏ ਤੁਹਾਨੂੰ ਕਿ ਸਾਡੇ ਪਿੰਡ ਦਾ ਹਾਲ ਕਿਸ ਤਰ੍ਹਾਂ। ਬਾਈ ਸੱਚੀ ਬਹੁਤ ਮਾੜੇ ਹਾਲਾਤ ਨੇ। ਅਗਰ ਤੁਹਾਡਾ ਗੇੜਾ ਲੱਗੇ ਹੁਸ਼ਿਆਰਪੁਰ ਸਾਈਡ ਤਾਂ ਤੁਸੀਂ ਜਾ ਕੇ ਆਇਓ ਕੋਟ ਪਟਿਆਲ ਜਿਹੜਾ ਪਿੰਡ ਹੈ, GPS ਲਗਾ ਲਿਓ, ਤੁਹਾਨੂੰ ਸਿੱਧਾ ਇਸੇ ਲੋਕੇਸ਼ਨ ਤੇ ਲੈ ਜਾਏਗਾ। ਬਸ ਇਹੀ ਇੱਕ ਸਹੂਲਤ ਹੈ ਕਿ GPS ਬਿਲਕੁਲ ਸਹੀ ਦੱਸਦਾ ਹੈ।
ਅੱਛਾ, ਇਹ ਵੀ ਖਾਲੀ ਪਿਆ ਮਕਾਨ ਹੈ ਨਾ ਜੀ? ਇਹ ਵੀ ਐਸੇ ਖਤਰੇ ਤੋਂ ਛੱਡ ਕੇ ਬਾਕੀ ਜੀ। ਅੱਛਾ, ਦੇਖੋ ਐਡੇ ਐਡੇ ਮਕਾਨ ਨੇ ਜਿਹੜੇ ਖਾਲੀ ਪਏ ਨੇ ਉਰੇ, ਇਹ ਛੱਡ ਕੇ ਬਾਗੇ ਸਹੂਲਤਾਂ ਕਰਕੇ ਸਿਰਫ, ਕਿ ਉਰੇ ਸਹੂਲਤ ਕੋਈ ਨਹੀਂ ਹੈਗੀ, ਭੁੱਖੇ ਮਰਨ ਵਾਲਾ ਕੰਮ ਆ। ਤੇ ਆ ਜੰਗਲ ਸਾਰੇ ਪਾਸੇ, ਉਧਰ ਜੰਗਲੇ ਜੰਗਲਾ ਪਰਲੇ ਪਾਸੇ ਦੇਖ ਰਹੇ ਹੋ ਜੀ।
ਰੋਟੀਆਂ ਨਹੀਂ ਪਕਾਉਣ ਦਿੰਦੇ।
ਅੱਛਾ ਜੀ,
ਰੋਟੀਆਂ ਨੀ ਪਕਾਉਣ ਅੰਦਰ ਚੁੱਲ੍ਹਾ 'ਤੇ ਰੋਟੀਆਂ ਲਾਈ ਜਾਂਦੇ ਨੇ।
ਬਾਂਦਰਾਂ ਤੋਂ ਦਿੱਕਤ ਆ ਤੁਹਾਨੂੰ ਜ਼ਿਆਦਾ? ਬਾਂਦਰਾਂ ਤੋਂ ਪਰੇਸ਼ਾਨ?
ਬਾਂਦਰਾਂ ਤੋਂ ਵੀ।
ਭਾਜੀ, ਆਹ ਦੇਖੋ ਸਲੋਟ ਕਿੱਦਾਂ ਚੁੱਕ ਕੇ ਨਾ ਅੰਦਰ ਵੜ ਜਾਂਦੇ।
ਸਾਰੇ ਦਾ ਸਲੋਟ ਤੋੜ ਦਿੰਦੇ ਨੇ।
ਆਹ ਤੋੜ ਦਿੰਦੇ ਨੇ।
ਹਾਂਜੀ, ਆ ਤੋੜ ਕੇ ਉਹ ਦੇਖੋ, ਉਹ ਉਧਰੋਂ ਵੀ ਵੜ ਜਾਂਦੇ ਆ। ਸਾਰੇ ਸਲੋਟ ਇਹਨਾਂ ਨੇ ਤੋੜੇ ਹੋਏ ਆ।
ਸਾਡੇ ਤੇ ਇੱਕ ਬੰਦਾ ਬੈਠਾ ਕੋਲ ਤੇ ਰੋਟੀ ਪਕਾਏ।
ਹਾਂ,
ਇਹ ਡੰਡੇ ਆ ਦੇਖੋ ਕੋਲ ਰੱਖੇ ਹੁੰਦੇ ਅਸੀਂ, ਫੇਰ ਡੰਡਾ ਰੱਖ ਕੇ ਤਾਂ ਫੇਰ ਰੋਟੀ ਬਣਾਣੀ ਅਸੀਂ।
ਅੱਛਾ, ਵੀ ਤੁਹਾਨੂੰ ਜ਼ਿਆਦਾ ਦਿੱਕਤ ਚੀਤੇ ਨਾਲੋਂ, ਸ਼ੇਰ ਨਾਲੋਂ ਦਿੱਕਤ ਜ਼ਿਆਦਾ ਬਾਂਦਰਾਂ ਤੋਂ ਜ਼ਿਆਦਾ ਪਰੇਸ਼ਾਨੀ ਆ,
ਬਾਂਦਰਾਂ ਦੀ ਵੀ ਜ਼ਿਆਦਾ ਹੈ ਜੀ।
ਬਹੁਤ ਹੈ ਸਾਨੂੰ ਤਾਂ।
ਜਾਂ ਬਾਂਦਰਾਂ ਦੀ ਪਰੇਸ਼ਾਨੀ ਜ਼ਿਆਦਾ ਆ ਤੁਹਾਨੂੰ।
ਇੱਕ ਗਰੀਬ ਬੰਦਾ ਵਿਚਾਰਾ ਪਸ਼ੂ ਲੈਂਦਾ ਤਾਂ ਭਾਜੀ ਫਿਰ।
ਹਾਂ, ਚਲੋ ਅੱਗੇ ਹੋਰ ਵੀ ਦਿਖਾਓ ਜੀ ਕਿਤੇ। ਹਾਂਜੀ, ਤੇ ਬਾਈ ਬਾਂਦਰਾਂ ਤੋਂ ਕਹਿੰਦੇ ਵੱਡੀ ਦਿੱਕਤ ਆ, ਰੋਟੀ ਨਹੀਂ ਪਕਾਉਣ ਦੇ। ਆਹ ਵੀ ਇਹਨਾਂ ਦੇ ਉੱਪਰ ਕਿਹੜੇ ਛੱਤਾਂ ਪਾਈਆਂ ਹੋਈਆਂ ਨੇ ਸਲੇਟਾਂ ਜੀਆਂ, ਇਹ ਚੱਕ ਚੱਕ ਕੇ ਡੇਗ ਦਿੰਦੇ ਨੇ। ਕੋਈ ਹੋਰ ਅਮਰੂਦਾਂ ਦੇ ਬੂਟੇ ਲਾ ਲਓ, ਕੋਈ ਹੋਰ ਫਲਾਂ ਦੇ ਬੂਟੇ, ਕਹਿੰਦੇ ਸਭ ਨੁਕਸਾਨ ਕਰ ਦਿੰਦੇ ਨੇ। ਤਾਂ ਪਰੇਸ਼ਾਨੀ ਇੱਕ ਨਹੀਂ ਹੈਗੀ, ਦਿੱਕਤਾਂ ਉਰੇ ਬਾਹਲੀਆਂ ਨੇ ਬਾਈ। ਤਾਂ ਬਾਈ ਤੁਸੀਂ ਨੇ ਸਾਰੇ ਪਿੰਡ ਦਾ ਮਾਹੌਲ ਦੇਖ ਲਿਆ ਕਿ ਨਾ ਪਿੰਡ ਨੂੰ ਜਾਣ ਲਈ ਕੋਈ ਸੜਕ ਹੈ, ਨਾ ਕੋਈ ਹੋਰ ਸਾਧਨ ਹੈ ਅਤੇ ਪਿੰਡ ਦੇ ਵਿੱਚ ਡਰ ਦਾ ਮਾਹੌਲ ਹੈ, ਨਾ ਕੋਈ ਕਮਾਈ ਦਾ ਸਾਧਨ ਹੈ। ਸਾਰੇ ਜਿਹੜੇ ਲੋਕ ਨੇ ਇਸ ਪਿੰਡ ਨੂੰ ਖਾਲੀ ਕਰਕੇ ਹੋਰ ਥਾਵਾਂ ਤੇ ਜਾਈ ਜਾ ਰਹੇ ਨੇ, ਕਿਉਂਕਿ ਕਮਾਈ ਦਾ ਕੋਈ ਵੀ ਸਾਧਨ ਨਹੀਂ ਹੈਗਾ। ਇੱਥੋਂ ਤੱਕ ਕਿ ਡੰਗਰ ਪਸ਼ੂ ਰੱਖ ਕੇ ਇਹ ਦੁੱਧ ਤੱਕ ਨਹੀਂ ਪਾ ਸਕਦੇ, ਕਿਉਂਕਿ ਐਡੀ ਉਚਾਈ ਤੇ ਨਾ ਤਾਂ ਕੋਈ ਦੁੱਧ ਲੈਣ ਜਾਵੇ, ਕਿਉਂਕਿ ਰਸਤਾ ਨਹੀਂ ਹੈਗਾ। ਅਗਰ ਆਪਾਂ ਉਚਾਈ ਦੀ ਗੱਲ ਕਰੀਏ, ਉਚਾਈ ਵੀ ਕੋਈ ਜ਼ਿਆਦਾ ਨਹੀਂ ਕਹਿ ਸਕਦੇ ਆਪਾਂ, ਪਰ ਰਸਤਾ ਨਹੀਂ ਹੈਗਾ, ਰਸਤੇ ਬਹੁਤ ਖਰਾਬ ਨੇ। ਤਾਂ ਮਿੱਤਰੋ, ਵੀਡੀਓ ਚੰਗੀ ਲੱਗੀ ਹੋਵੇ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਐਸੇ ਬੰਦੇ ਤੱਕ ਪਹੁੰਚੇ ਜਿਹੜਾ ਕਿ ਇਹਨਾਂ ਦੀ ਮਦਦ ਕਰ ਸਕੇ। ਕਹਿਣ ਤੋਂ ਭਾਵ ਕਿਸੇ ਅਫਸਰ ਤੱਕ ਜਾਂ ਕਿਸੇ ਮੰਤਰੀ ਸੰਤਰੀ ਤੱਕ ਇਸ ਵੀਡੀਓ ਨੂੰ ਪਹੁੰਚਾਓ ਤਾਂ ਕਿ ਇਹਨਾਂ ਲੋਕਾਂ ਦੀ ਮਦਦ ਹੋ ਸਕੇ। ਵੀਡੀਓ ਅਗਰ ਫੇਸਬੁੱਕ ਦੇ ਉੱਪਰ ਦੇਖ ਰਹੇ ਹੋ, ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ। ਅਗਰ ਦੇਖ ਰਹੇ ਹੋ YouTube ਦੇ ਉੱਪਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ, ਰੱਬ ਰਾਖਾ।